ਸਾਹਿਬ ਦੇ ਸਾਈਡ ਤੇ ਤੇ ਸਿੰਘ ਚੌਕਸ ਹੋ ਜਾਂਦੇ ਐ। ਉਦੋਂ ਤੋਂ ਲੈ ਕੇ ਤੜਕੇ ਪੰਜ ਵਜੇ ਤੋਂ ਰਾਤ ਦੇ ਦਸ ਵਜੇ ਤੱਕ ਤੋਪਾਂ ਦਾ ਫਾਇਰ ਨਹੀਂ ਇਹ ਮਿਲਟਰੀ ਨੇ ਬੰਦ ਕੀਤਾ। ਤੁਸੀਂ ਕਮਾਲ ਮੰਨ ਜਾਓਗੇ ਵੀ ਇਹ ਕੋਈ ਚੀਨ ਦੀ ਜੰਗ ਜਿੱਤਣੀ ਸੀ ਜਿਹੜਾ ਬਾਰਾਂ ਘੰਟੇ ਤੋਪਾਂ ਦਾ ਫਾਇਰ ਹੁੰਦਾ ਰਿਹਾ। ਸਿੰਘ ਮਸਤ ਹੋ ਗਏ ਥੱਲੇ ਵਾਲੇ ਮੋਰਚਿਆਂ 'ਚ। ਜੇ ਕੋਈ ਪਰਕਰਮਾ ਚ ਆਉਂਦਾ ਸੀ ਸੰਭਰ ਦਿੰਦੇ ਸੀ, ਨਹੀਂ ਬੈਠੇ ਰਹਿੰਦੇ। ਗੋਲੀ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਗੋਲੀ ਉਹ ਚਲਾਈ ਜਿਹਨੇ ਮੌਤ ਦੀ ਘਾਟ ਮਿਲਟਰੀ ਉਤਾਰੀ। ਚਾਰ ਜੂਨ ਨੂੰ ਇਹ ਰੱਬ ਦਾ ਘਰ, ਗੁਰੂ ਨਾਨਕ ਦਾ ਦਰਬਾਰ, ਉਹ ਜਿਹਨੂੰ ਚਾਰੇ ਵਰਨ ਮੰਨਦੇ ਐ, ਉਹ ਜਿਹਦੇ ਚਾਰ ਦਰਵਾਜ਼ੇ ਐ, ਸਾਰੇ ਧਰਮਾਂ ਦੇ ਲੋਕ ਇੱਥੋਂ ਲੰਗਰ ਛਕਣ, ਅਸ਼ੀਰਵਾਦਾਂ ਲੈਣ, ਗੁਰੂ ਦੀ ਕਿਰਪਾ ਦੇ ਗੱਪੇ ਲੈਣ, ਸਰੋਵਰਾਂ ਇਸ਼ਨਾਨ ਕਰਨ, ਉਹ ਜਿਹਨੂੰ ਦੁਨੀਆ ਭਰ ਤੱਕ ਲੋਕਾਂ ਨੇ ਅਜੇ ਵੀ ਮੱਥੇ ਟੇਕਣੇ, ਉਸ ਦਰਬਾਰ ਨੂੰ ਖੂਨ ਦੇ ਵਿੱਚ ਇੰਦਰਾ ਗਾਂਧੀ ਨੇ ਕਿਵੇਂ ਰੋਲਿਆ, ਸੁਣੀਏ ਜੀ।
ਰੱਬ ਦਾ ਸੀ ਘਰ ਖੂਨ ਵਿੱਚ ਰੋਲਤਾ, ਮਾਲਕ ਦਾ ਘਰ ਖੂਨ ਵਿੱਚ ਰੋਲਤਾ, ਮਾਲਕ ਦਾ ਘਰ ਖੂਨ ਵਿੱਚ ਰੋਲਤਾ।
ਉਹ ਗੁਰਪੁਰਬ ਉੱਤੇ ਬਹੁਤ ਆਈਆਂ ਸੰਗਤਾਂ, ਜ਼ਾਲਮਾਂ ਨੇ ਮਾਰ ਕੇ ਮੁਕਾਈਆਂ ਸੰਗਤਾਂ, ਜ਼ਾਲਮਾਂ ਨੇ ਮਾਰ ਕੇ ਮੁਕਾਈਆਂ ਸੰਗਤਾਂ।
ਹੱਸਦਾ ਪੰਜਾਬ ਖੂਨ ਵਿੱਚ ਰੋਲਤਾ, ਉਹ ਵੀ ਵਿੱਚ ਰੋਲਤਾ, ਮਾਲਕ ਦਾ ਘਰ ਖੂਨ ਵਿੱਚ ਰੋਲਤਾ, ਰੱਬ ਦਾ ਸੀ ਘਰ ਖੂਨ ਵਿੱਚ ਰੋਲਤਾ।
ਹਰਮੰਦਰ ਸਾਹਿਬ ਅੱਗੇ, ਹਰਮੰਦਰ ਸਾਹਿਬ ਅੱਗੇ ਤੇ ਸੀ ਗੋਲੇ ਵਰਦੇ, ਤੜਪ ਤੜਪ ਬੀਬੀਆਂ ਤੇ ਬੱਚੇ ਮਰਦੇ, ਤੜਪ ਤੜਪ ਬੀਬੀਆਂ ਤੇ ਬੱਚੇ ਮਰਦੇ।
ਪਵਿੱਤਰ ਸਰੋਵਰ 'ਚ ਖੂਨ ਘੋਲਤਾ, ਹਾਂ ਜੀ ਖੂਨ ਘੋਲਤਾ, ਹੋ ਮਾਲਕ ਦਾ ਘਰ ਖੂਨ ਵਿੱਚ ਰੋਲਤਾ, ਰੱਬ ਦਾ ਸੀ ਘਰ ਖੂਨ ਵਿੱਚ ਰੋਲਤਾ।
ਆਪਣੀ ਸਰਕਾਰ ਹੱਦਾਂ ਬੰਨੇ ਟੱਪ ਗਈ, ਸਾਰੇ ਹੀ ਸ਼ਹਿਰ ਹਾਹਾਕਾਰ ਮਚ ਗਈ, ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ।
ਜ਼ੁਲਮਾਂ ਦੀ ਤੱਕੜੀ 'ਚ ਪਾਪ ਤੋਲਤਾ, ਹਾਂਜੀ ਪਾਪ ਤੋਲਤਾ, ਮਾਲਕ ਦਾ ਘਰ ਖੂਨ ਵਿੱਚ ਰੋਲਤਾ, ਰੱਬ ਦਾ ਸੀ ਘਰ ਖੂਨ ਵਿੱਚ ਰੋਲਤਾ।
ਉਹ ਜਗਰੀਏ ਤੇ ਮੰਨੂ ਨਾਲੋਂ ਲੰਗੀ ਇੰਦਰਾ, ਜਗਰੀਏ ਤੇ ਮੰਨੂ ਨਾਲੋਂ ਲੰਗੀ ਇੰਦਰਾ, ਮੀਡੀਏ ਤੇ ਚੈਨਲਾਂ ਨੂੰ ਲਾਇਆ ਜਿੰਦਰਾ, ਮੀਡੀਏ ਤੇ ਚੈਨਲਾਂ ਨੂੰ ਲਾਇਆ ਜਿੰਦਰਾ।
ਬਿਨਾਂ ਦੱਸੇ ਬਿੱਕਰ ਜੀ ਹੱਲਾ ਬੋਲਤਾ, ਹਾਂ ਜੀ ਹੱਲਾ ਬੋਲਤਾ, ਮਾਲਕ ਦਾ ਘਰ ਖੂਨ ਵਿੱਚ ਰੋਲਤਾ, ਰੱਬ ਦਾ ਸੀ ਘਰ ਖੂਨ ਵਿੱਚ ਰੋਲਤਾ, ਰੱਬ ਦਾ ਸੀ ਘਰ ਖੂਨ ਵਿੱਚ ਰੋਲਤਾ, ਰੱਬ ਦਾ ਸੀ ਘਰ ਖੂਨ ਵਿੱਚ ਰੋਲਤਾ।
ਕਰੇ ਖੂਨ ਵਿੱਚ ਰੋਲਦਾ, ਅਸੀਂ ਕਰੇ ਖੂਨ ਵਿੱਚ ਰੋਲਦਾ।
ਇਹ ਚਾਰ ਜੂਨ ਦੀ ਰਾਤ ਤੱਕ ਕੰਮ ਚੱਲਦਾ ਰਿਹਾ। ਪੰਜ ਜੂਨ ਦੀ ਗੱਲ ਕਰੀਏ ਹੁਣ, ਦੋ ਸੌ ਤੇ ਪੰਜਾਹ ਕੁ ਸਿੰਘ ਸੰਤ ਜਰਨੈਲ ਸਿੰਘ ਨਾਲ ਦੱਸੇ ਜਾ ਰਹੇ। ਜਦੋਂ ਆਪਾਂ ਕਿਸੇ ਨਾਲ ਜੰਗ ਲੜੀ, ਆਪਣਾ ਇਤਿਹਾਸ ਲਿਖਣਾ ਮੁਸ਼ਕਲ ਹੈ। ਖਾੜਕੂਆਂ ਨੇ ਗਰੀਲਾ ਜੰਗ ਪੰਜਾਬ ਦੀ ਧਰਤੀ ਤੇ ਲੜੀ ਹੈ। ਜਿੱਥੇ ਉਹ ਸ਼ਹੀਦ ਹੁੰਦੇ ਜਾਂ ਬੁੱਚੜਾਂ ਨੂੰ ਮਾਰਦੇ ਪੁਲਿਸ ਵਾਲਿਆਂ ਨੂੰ, ਉਦੋਂ ਲਿਖਾਰੀ ਤਾਂ ਉੱਥੇ ਨੇੜੇ ਤੇੜੇ ਜਾ ਨਹੀਂ ਸਕਦਾ। ਅੱਟ ਸਟੇ ਸਾਡਾ ਇਤਿਹਾਸ ਲਿਖਿਆ ਜਾਂਦਾ।
ਇਹ ਵੀ ਹੁਣ ਕਿਰਪਾ ਹੋਈ ਆ। ਆਓ ਢਾਈ ਕੁ ਸੌ ਸਿੰਘ ਸੰਤ ਜਰਨੈਲ ਸਿੰਘ ਨਾਲ, ਉਧਰ ਡੇਢ ਲੱਖ, ਉਧਰ ਤੋਪਾਂ ਜਲਿਆਂ ਵਾਲੇ ਬਾਗ ਤੇ ਬੀੜੀਆਂ, ਟੈਂਕ ਲਕੋ ਕੇ ਪਿੱਛੇ ਠੱਲੇ ਆ ਸਾਰੇ। ਹੁਣ ਇੱਧਰ ਜਨਰਲ ਵੈਦੀਆ ਫੋਨ ਇੰਦਰਾ ਨੂੰ ਲਾਉਂਦਾ, ਪੌਣੇ ਪੰਜ ਵਜੇ ਸੀ ਉਦੋਂ ਸੁਬਾਹ ਦੇ, ਪੰਜ ਜੂਨ ਦੀ ਮੈਂ ਗੱਲ ਕਰ ਰਿਹਾ। ਇਹਨੇ ਜਦੋਂ ਫੋਨ ਵਾਇਰਲੈਸ ਤੇ ਗੱਲ ਕੀਤੀ, ਇੰਦਰਾ ਕਹਿੰਦੀ ਤੂੰ ਕਹਿੰਦਾ ਸੀ ਮੈਂ ਜਾਣਸਾਰ ਭਿੰਡਰਾਂ ਵਾਲੇ ਨੂੰ ਜਿਉਂਦਾ ਫੜ ਕੇ ਦਿੱਲੀ ਪੇਸ਼ ਕਰ ਦੂੰ, ਓਏ ਤੈਨੂੰ ਤਾਂ ਹੋ ਗਏ ਸੱਠ ਘੰਟੇ ਲੜੀ ਜਾਂਦੇ ਨੂੰ, ਤੇ ਹੁਣ ਕਾਹਦੇ ਮਾਰਾ ਫੋਨ ਕਰਦਾ? ਕਹਿੰਦਾ ਜੀ ਮੈਂ ਤਾਂ ਟੱਸ ਤੋਂ ਮਸ ਨਹੀਂ ਹੋਣ ਦਿੰਦਾ। ਉਹ ਉਹਨੇ ਪਾਣੀ ਦੀ ਘੁੱਟ ਨਹੀਂ ਮਿਲਟਰੀ ਨੂੰ ਪੀਣ ਦਿੱਤੀ, ਉਹ ਪਰਕਰਮਾਂ 'ਚ ਪੈਰ ਨਹੀਂ ਧਰਨ ਦਿੰਦਾ। ਜਨਰਲ ਵੈਦੀਆ ਇੰਦਰਾ ਨੂੰ ਕਹਿੰਦਾ, ਕਹਿੰਦਾ ਬੀਬੀ ਭਾਗੋ ਖਤਰਾਣੇ ਦੀ ਢਾਬ 'ਚ ਬਾਰਾਂ ਘੰਟੇ ਉਹਨੇ ਵਜ਼ੀਰ ਖਾਨ ਦੀ ਫੌਜ ਨੂੰ ਬਾਰਾਂ ਘੰਟੇ ਪਾਣੀ ਨਹੀਂ ਘੁੱਟ ਪੀਣ ਦਿੱਤੀ। ਇਹ ਉਹਨਾਂ ਦੇ ਹੀ ਪੁੱਤ ਹੈ ਭਾਗੋ ਦੇ, ਮੈਨੂੰ ਤਾਂ ਮੁਸ਼ਕਲ ਲੱਗਦਾ, ਜੇ ਤੂੰ ਆਰਡਰ ਦੇਵੇਂ ਮੈਂ ਟੈਂਕਾਂ ਦਾ ਹਮਲਾ ਕਰ ਸਕਦਾ। ਇੰਦਰਾ ਨੇ ਉੱਥੋਂ ਮਨਜ਼ੂਰੀ ਦੇ ਦਿੱਤੀ, ਸਾਈਨ ਰਾਸ਼ਟਰਪਤੀ ਦੇ ਹੋਏ ਹੈ। ਜਿੱਦੇ ਫੌਜ ਹਮਲਾ ਕਰਨ ਲਈ ਮਨਜ਼ੂਰੀ ਅੰਮ੍ਰਿਤਸਰ ਸਾਹਿਬ ਤੋਂ ਲੈਂਦੀ ਹੈ, ਤਾਂ ਮੈਂ ਉਹ ਡਿਪਟੀ ਕਮਿਸ਼ਨਰ ਦਾ ਨਾਮ ਮੇਰੇ ਵਿਸਰ ਗਿਆ ਹੋਣਾ, ਉਹ ਆਂਦਾ ਮੈਂ ਸਾਈਨ ਨਹੀਂ ਕਰਦਾ, ਮੈਨੂੰ ਘਰੇ ਘੱਲ ਦਿਓ। ਇਹਨੂੰ ਬਦਲ ਕੇ ਤੁਰੰਤ ਇਹਨਾਂ ਨੇ ਬਾਦਲ ਸਾਹਿਬ ਨੇ ਭੇਜਿਆ ਤੇ ਮਹੇਸ਼ ਇੰਦਰ ਆਪਦਾ ਰਿਸ਼ਤੇਦਾਰ ਬਾਦਲ ਨੇ ਇੱਥੇ ਡਿਪਟੀ ਕਮਿਸ਼ਨਰ ਲਾਇਆ, ਉਹਨੇ ਸਾਈਨ ਕੀਤੇ ਤੇ ਦਰਬਾਰ ਸਾਹਿਬ ਤੇ ਹਮਲਾ ਹੋਇਆ। ਤੇ ਸਾਈਨ ਪੰਜਾਬ ਦੇ ਪੰਜ ਲੀਡਰਾਂ ਦੇ ਇੰਦਰਾ ਕੋਲੇ ਵੀ ਹੋਏ ਵੀ ਭਿੰਡਰਾਂ ਵਾਲੇ ਦਾ ਰੋੜਾ ਕੱਢ ਦੇ, ਇਹ ਰਾਹ ਦਾ ਰੋੜਾ ਹੈ, ਸਾਰਾ ਪੰਜਾਬ ਇਹਦੇ ਮਗਰ ਲੱਗ ਜਾਣਾ ਹੈ, ਸਾਰੇ ਗੁਰਦੁਆਰਿਆਂ ਤੇ ਇਹਦਾ ਕਬਜ਼ਾ ਹੋ ਜਾਣਾ ਹੈ, ਪੰਜਾਬ ਦਾ ਮੁੱਖ ਮੰਤਰੀ ਇਹਨੇ ਬਣ ਜਾਣਾ ਹੈ, ਇਹਦਾ ਕੰਡਾ ਕੱਢ ਦੇ। ਇਹ ਪੰਜਾਬ ਦੇ ਲੀਡਰਾਂ ਵੱਡੇ ਗੱਦਾਰਾਂ ਦੀ ਦੇਣ ਹੈ ਜਿਹੜਾ ਹਮਲਾ ਚੁਰਾਸੀ ਦਾ। ਇੰਦਰਾ ਦੀ ਕੀ ਜ਼ਰੂਰਤ ਸੀ, ਹਮਲਾ ਕਰ ਜਾਂਦੀ।
ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਕੌਣ ਖਤਮ ਕਰ ਸਕਦਾ ਸੀ ਜੇ ਤੇਜਾ ਸਿੰਘ, ਧਿਆਨ ਸਿੰਘ ਵਰਗੇ ਗੰਦਾਰ ਨਾ ਪੈਦਾ ਹੁੰਦੇ। ਕਬੀਰ ਸਾਹਿਬ ਕਹਿੰਦੇ ਐ ਜਿਹੀਆਂ ਮਾਵਾਂ ਐਵੇਂ ਰਹਿ ਜਾਣ, ਪੁੱਤ ਜੰਮਣ ਦਾ ਫਾਇਦਾ ਕੀ ਆ? ਨਹੀਂ ਤਾਂ ਜਨਣੀ ਬਾਂਝ ਰਹੇ। ਕਿ ਸਮਾਂ ਘੱਟ ਆ, ਮੈਂ ਬਾਣੀ ਦੀਆਂ ਧਾਰਨਾ ਵੀ ਦੇ ਸਕਦਾ। ਉਹਨਾਂ ਮਾਵਾਂ ਨੇ ਗੰਦੇ ਪੁੱਤ ਜਿਹੜੇ ਜੰਮੇ, ਉਹ ਸਿੱਖਾਂ ਦੇ ਵਿੱਚੋਂ ਹੀ ਗਦਾਰ ਬਣ ਗਏ ਤੇ ਗਦਾਰਾਂ ਨੇ ਹਰਿਮੰਦਰ ਸਾਹਿਬ ਤੇ ਹਮਲਾ ਕਰਾਇਆ। ਆਓ ਹੁਣ ਗੱਲ ਪੰਜ ਜੂਨ ਦੀ ਕਰਦੇ ਹਾਂ। ਇੰਦਰਾ ਨੇ ਹੁਕਮ ਦੇ ਦਿੱਤਾ। ਚਾਰ ਜੂਨ ਦੀ ਮੈਂ ਇੱਕ ਗੱਲ ਛੋਟੀ ਜਿਹੀ ਭੁੱਲ ਗਿਆ। ਚਾਰ ਹੈਲੀਕਾਪਟਰਾਂ ਤੇ ਇਹਨਾਂ ਨੇ ਕਮਾਂਡੋ ਤਾਰਨੀ ਚਾਹੀ ਛੱਤਾਂ ਤੇ, ਸਿੰਘਾਂ ਨੇ ਚਾਰੇ ਹੈਲੀਕਾਪਟਰ ਨਸ਼ਟ ਕਰਤੇ। ਇਹ ਇਹਨਾਂ ਦਾ ਫਾਰਮੂਲਾ ਪਾਸ ਹੀ ਨਹੀਂ ਹੋਇਆ ਤੇ ਜਿੰਨੇ ਕਮਾਂਡੋ ਸੀ ਜਹਾਜ਼ਾਂ 'ਚ ਸਾਰੇ ਸੁਆਹ ਬਣਾ ਤੇ ਸਾੜ ਕੇ। ਪਿਆਰੇ ਖਾਲਸਾ ਜੀ, ਆਓ ਜਦੋਂ ਪੰਜ ਜੂਨ ਹੁਣ ਚੱਲ ਪਈ ਹੈ, ਪਹਿਲਾ ਟੈਂਕ ਆਉਂਦਾ ਪੰਜ ਵੱਜ ਕੇ ਪੰਜ ਦਸ ਮਿੰਟ ਤੇ ਸੁਬਾਹ ਸੁਬਾਹ ਪੰਜ ਜੂਨ, ਉਹ ਲੰਗਰ ਹਾਲ ਵਾਲੇ ਪਾਸੋਂ ਵੜਦਾ। ਬਾਬਾ ਦੀਪ ਸਿੰਘ ਜੀ ਜਗ੍ਹਾ ਜਿਹੜੀ ਪਰਕਰਮਾ 'ਚ ਉੱਥੇ ਆਉਂਦਾ ਤੇ ਭਾਈ ਰਾਮ ਸਿੰਘ ਸੰਤ ਜਰਨੈਲ ਸਿੰਘ ਦਾ ਗੜਵਈ ਜਿਹੜਾ, ਉਹਦੇ ਕੋਈ ਇਹਨਾਂ ਕੋਲ ਇੱਕ ਰਾਕਟ ਲਾਂਚਰ ਸੀ, ਉਹਨੇ ਟੈਂਕ ਜਿਹੜਾ ਖਤਮ ਕਰ ਦਿੱਤਾ। ਫਿਰ ਇੱਕ ਦਮ ਟੈਂਕ ਆਉਂਦੇ ਐ, ਦਸ ਪੰਦਰਾਂ ਦੀ ਕਤਾਰ ਟੈਂਕਾਂ ਦੀ, ਸਾਰੀਆਂ ਪਰਕਰਮਾਂ 'ਚ ਟੈਂਕ ਬੀੜੇ ਜਾਂਦੇ ਟੈਂਕ। ਇੱਕ ਗੱਲ ਮੇਰੇ ਬੜੀ ਯਾਦ ਆ ਰਹੀ ਬਿੰਦੇ ਬਿੰਦੇ, ਮਨੋਹਰ ਸਿੰਘ ਦੇ ਘਰਾਂ ਵਾਲੀ ਸੱਤ ਸਾਲ ਦੀ ਉਹਦੀ ਗੁੱਡੀ, ਮਾਵਾਂ ਧੀਆਂ ਦੋਵੇਂ ਅੰਦਰ, ਇੱਕ ਟੈਂਕ ਆ ਰਿਹਾ। ਮਨੋਹਰ ਸਿੰਘ ਨੇ ਆਖਿਆ, ਧੀਏ ਹੁਣ ਨਾਮ ਨਾ ਖੱਟ ਲਾ, ਬੰਬ ਉਹਦੇ ਢਿੱਡ ਨਾਲ ਬੰਨਿਆ ਜਾਂਦਾ, ਇਹ ਬੱਚੀ ਟੈਂਕ ਹੇਠ ਵੜ ਜਾਂਦੀ ਹੈ। ਮਨੋਹਰ ਸਿੰਘ ਦੇ ਘਰਾਂ ਵਾਲੀ ਵੀ ਇਸੇ ਤਰ੍ਹਾਂ ਹੀ ਸ਼ਹੀਦ ਹੁੰਦੀ। ਬੀਬੀ ਪ੍ਰੀਤਮ ਕੌਰ, ਪੁਕਾਰ ਕੌਰ, ਬੜੀਆਂ ਭੈਣਾਂ ਨੇ ਉੱਥੇ ਮਿਲਟਰੀ ਦੀਆਂ ਸੱਥਰੀਆਂ ਪਾ ਕੇ ਸ਼ਹੀਦੀਆਂ ਵੀ ਪਾਈਆਂ। ਤੇ ਅੱਜ ਇਹ ਬੜੇ ਚਾਅ ਨਾਲ ਸਿੱਖਾਂ ਦੀਆਂ ਧੀਆਂ ਬਿਊਟੀ ਪਾਰਲਰ ਖੋਲ੍ਹ ਕੇ ਬਹਿ ਜਾਂਦੀਆਂ ਵੀ ਅਸੀਂ ਸਿੱਖੀ ਦਾ ਨਾਸ ਕਰਾਂਗੀਆਂ, ਤੇ ਬੀਬੀ ਭਾਗੋ ਵਰਗੀਆਂ ਕੁਰਬਾਨੀਆਂ ਕਰ ਗਈਆਂ ਤੇ ਅਸੀਂ ਬਿਊਟੀ ਪਾਰਲਰਾਂ 'ਚ ਆ। ਬਜ਼ੁਰਗ, ਬਹੁਤ ਸਾਰੇ ਬਜ਼ੁਰਗ ਜਿਹੜੇ, ਮੈਂ ਇੱਕ ਬਜ਼ੁਰਗ ਨੂੰ ਪੁੱਛਿਆ ਚੌਰਾ ਕਿਹਨੂੰ ਆਂਦੇ? ਉਹ ਆਂਦਾ ਜੀ ਜਿਹੜੇ ਆ ਬੁੜੇ ਪੈਲਸਾਂ 'ਚ ਨੱਚਦੇ ਆਪਦੀਆਂ ਧੀਆਂ ਨੇ, ਸਾਰੇ ਚੌਰੇ ਹੀ ਆ। ਮੈਨੂੰ ਆਂਦਾ ਕਿ ਥੀਏਟਰ ਵੀ ਆਂਦੇ ਇਹਨਾਂ ਨੂੰ। ਮੈਂ ਕਿਹਾ ਵੀ ਕਮਾਲ ਹੋ ਗਈ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਇਹਨਾਂ ਲੋਕਾਂ ਨੇ ਸਿੱਖੀ ਨੂੰ ਬੜਾ ਥੱਲੇ ਲਗਾਏ, ਬੜਾ ਥੱਲੇ ਲਗਾਏ। ਉਹ ਚਿੱਟਾ ਦਾੜਾ ਤੇ ਧੀ ਨਾਲ ਨੱਚਣਾ ਪੈਲਸਾਂ 'ਚ, ਯਾਰੋ ਕਮਾਲ ਹੋ ਗਈ। ਇਹ ਜੇ ਬੰਦਿਆਂ ਨੂੰ ਜਿਉਣ ਦਾ ਹੱਕ ਕੋਈ ਨਹੀਂ ਹੋਣਾ ਚਾਹੀਦਾ। ਸਾਡੀ ਸਿੱਖੀ ਨੂੰ ਸਿੱਖ ਦਾਗੀ ਕਰ ਰਿਹਾ, ਬੋਡੀ ਕਰ ਰਿਹਾ, ਥੱਲੇ ਲਿਜਾ ਰਿਹਾ, ਨੀਵੀਂ ਝੁਕਾ ਰਿਹਾ। ਹਿੰਦੂ ਦਾ ਕਦੇ ਰੋਲ ਵੇਖਿਆ? ਨਹੀਂ ਨਹੀਂ, ਹਿੰਦੂ ਸਿੱਖੀ ਤੇ ਇੰਨਾ ਵਾਰ ਨਹੀਂ ਕਰਦਾ ਜਿੰਨਾ ਸਿੱਖ ਕਰਦਾ। ਗੰਧਾਰਾਂ ਦੀ ਹਜ਼ਾਰਾਂ ਦੀ ਗਿਣਤੀ 'ਚ ਪੰਜ ਸੱਤ ਹੀ ਹਿੰਦੂ ਹੈਗੇ ਆ, ਬਾਕੀ ਸਾਰੇ ਸਿੱਖ ਗੰਧਾਰ। ਆਓ ਟੈਂਕਾਂ ਦਾ ਹਮਲਾ ਸ਼ੁਰੂ ਹੈ, ਉਹਨਾਂ ਲਾਈਨਾਂ ਨੂੰ ਢਾਡੀ ਜਥੇ ਤੋਂ ਸੁਣਦੇ।
ਸੁਣ ਕੇ ਹੁਕਮ ਨੂੰ ਜੋਧਿਆਂ ਛੱਡ ਦਿੱਤਾ ਜਕਾਰੇ, ਫੌਜ ਸੀ ਦੜ ਦੜ ਡਿੱਗਦੀ ਉੱਡਦੇ ਚੰਗਿਆੜੇ। ਫੌਜ ਸੀ ਦੜ ਦੜ ਡਿੱਗਦੀ ਉੱਡਦੇ ਚੰਗਿਆੜੇ।
ਉਧਰ ਟੈਂਕਾਂ ਦੇ ਗੋਲੇ ਉੱਤੋਂ ਦੀ ਅਕਾਲ ਤਖਤ ਉੱਤੇ ਤੇ ਬਿਲਡਿੰਗਾਂ ਤੇ ਥੱਲੇ ਥੱਲੇ ਉਹ ਕਮਾਂਡੋ ਭੇਜ ਰਹੇ ਐ। ਤੇ ਮੈਂ ਕਵਿਤਾ ਲਾਉਣੀ ਤਾਂ ਇਹੋ ਸੀ, ਪਰ ਮੈਂ ਅੱਗੇ ਚਲਾ ਗਿਆ। ਆਓ ਫਿਰ ਸੰਤਾਂ ਨੇ ਲਲਕਾਰ ਕੇ ਸਿੰਘਾਂ ਨੂੰ ਆਖਿਆ ਵੀ ਅੱਜ ਮੌਕਾ ਹੈ, ਜਿਹੜੇ ਭਰਾ ਉੱਥੇ ਉਡੀਕੀ ਜਾਂਦੇ, ਬਾਬਾ ਅਜੀਤ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਸੁੱਖਾ ਸਿੰਘ, ਮਤਾਬ ਸਿੰਘ, ਤਾਰੂ ਸਿੰਘ ਵਰਗੇ ਜਵਾਨਾਂ ਦੇ ਕੋਲੇ ਚੱਲੀਏ, ਅੱਜ ਮੌਕਾ ਹੈ। ਆਓ ਸਿੰਘਾਂ ਨੇ ਇਹਨਾਂ ਟੈਂਕਾਂ ਦੇ ਗੋਲਿਆਂ ਦੇ ਹੇਠ ਹੇਠ ਪੈਂਤੀ ਹਜ਼ਾਰ ਮਿਲਟਰੀ ਨੂੰ ਕਿਵੇਂ ਮਾਰਿਆ ਜੀ।
ਸੁਣ ਕੇ ਹੁਕਮ ਨੂੰ ਜੋਧਿਆਂ ਛੱਡ ਦਿੱਤਾ ਜਕਾਰੇ, ਫੌਜ ਸੀ ਦੜ ਦੜ ਡਿੱਗਦੀ ਉੱਡਦੇ ਚੰਗਿਆੜੇ। ਫੌਜ ਸੀ ਦੜ ਦੜ ਡਿੱਗਦੀ ਉੱਡਦੇ ਚੰਗਿਆੜੇ।
ਜੋਧਾ ਸੁਬੇਗ ਸਿੰਘ ਜੀ ਉੱਚੀ ਲਲਕਾਰ, ਜੋਧਾ ਸਵੇਗ ਸਿੰਘ ਦੀ ਉੱਚੀ ਲਲਕਾਰ, ਭਿੰਡਰਾਂ ਵਾਲੇ ਦੇ ਸੂਰਮੇ ਪਾਈ ਜਾਣ ਖਿਲਾਰ। ਭਿੰਡਰਾਂ ਵਾਲੇ ਦੇ ਸੂਰਮੇ ਪਾਈ ਜਾਣ ਖਿਲਾਰ।
ਸਿੰਘ ਪਾਈ ਜਾਂਦੇ ਸੱਥਰੀਆਂ ਕਰ ਬਾਹਰ ਕਰਾਰੇ। ਸਿੰਘ ਪਾਈ ਜਾਂਦੇ ਸੱਥਰੀਆਂ ਕਰ ਬਾਹਰ ਕਰਾਰੇ। ਦਿਆਲ ਬਰਾੜ ਜੀ ਕੰਬਦੇ ਵੇਖ ਸੰਤ ਦੇ ਕਾਰੇ। ਦਿਆਲ ਬਰਾੜ ਜੀ ਕੰਬਦੇ ਵੇਖ ਸੰਤ ਦੇ ਕਾਰੇ।
ਜੋ ਵੀ ਵਧਿਆ ਅੱਗੇ ਨੂੰ ਭੰਨ ਦਿੱਤੇ ਬਤਾੜੇ। ਜੋ ਵੀ ਵਧਿਆ ਅੱਗੇ ਨੂੰ ਭੰਨ ਦਿੱਤੇ ਬਤਾੜੇ। ਆਏ ਭਿੰਡਰਾਂ ਵਾਲੇ ਨੂੰ ਫੜਨ ਲਈ ਬੈਠੇ ਰੋਣ ਵਿਚਾਰੇ। ਆਏ ਭਿੰਡਰਾਂ ਵਾਲੇ ਨੂੰ ਫੜਨ ਲਈ ਬੈਠੇ ਰੋਣ ਵਿਚਾਰੇ।
ਸਿੰਘਾਂ ਵਿਖਾਏ ਕੜਾਕਿਆ ਦਿਨ ਨੂੰ ਹੀ ਤਾਰੇ। ਸਿੰਘਾਂ ਵਿਖਾਏ ਕੜਾਕਿਆ ਦਿਨ ਨੂੰ ਹੀ ਤਾਰੇ।
ਦਿਨ ਨੂੰ ਹੀ ਤਾਰੇ ਸਿੰਘਾਂ ਵਖਾਏ ਕੜਾਕਿਆ ਦਿਨ
ਸਿੰਘਾਂ ਵਿਖਾਏ ਕੜਾਕਿਆ ਦਿਨ ਨੂੰ ਹੀ ਤਾਰੇ। ਹੋ ਹੋ।
ਚਾਰ ਜੂਨ ਦੀ ਰਾਤ ਨੂੰ ਸੰਤ ਜਰਨੈਲ ਸਿੰਘ ਨੇ ਆਖਿਆ, ਜਿੰਨਿਆਂ ਕੁ ਤੋਂ ਤੁਹਾਥੋਂ ਨਿਕਲੀਦਾ ਨਿਕਲ ਜਾਓ। ਤੇ ਬਾਬਾ ਮਾਨੋ ਚਾਹਲ ਨੇ ਆਖਿਆ, ਬਾਬਾ ਜੀ ਇਹ ਕੋਈ ਮਰਦਾਂ ਦਾ ਕੰਮ ਹੈ ਨਿਕਲਣਾ ਜਾਣਾ? ਤੇ ਬਾਬਾ ਜਰਨੈਲ ਸਿੰਘ ਨੇ ਆਖਿਆ, ਸ਼ੇਰਾ ਇਹ ਮੂਵਮੈਂਟ ਅੱਜ ਹੀ ਨਹੀਂ ਬੰਦ ਹੋ ਜਾਣੀ। ਇੰਦਰਾ ਨੇ ਕਰੋੜ ਸਿੱਖ ਮਾਰ ਕੇ ਸਾਹ ਲੈਣਾ, ਇਹਨੇ ਘਰਾਂ ਚੋਂ ਵੀ ਚੱਕ ਚੱਕ ਕੇ ਮਾਰਨੇ ਮੁੰਡੇ। ਤੇ ਉਹਨਾਂ ਦੇ ਬਲ ਪਾਉਣ ਵਾਸਤੇ, ਉਹਨਾਂ ਨੂੰ ਗੱਡੀ ਚੜਾਉਣ ਵਾਸਤੇ ਤੁਹਾਨੂੰ ਜਾਣਾ ਪੈਣਾ, ਮੁਹਿੰਮ ਸ਼ੁਰੂ ਕਰਨੀ ਹੈ।
ਇਸ ਰਾਤ ਨੂੰ ਸਿੰਘ ਬਹੁਤ ਨਿਕਲ ਗਏ। ਸੁਖਦੇਵ ਬੱਬਰ, ਬਾਬਾ ਮਾਨੋ ਚਾਹਲ ਵਰਗੇ ਬਹੁਤ ਸਾਰੇ, ਬਾਅਦ ਚੋਂ ਕਈ ਕਈ ਸਾਲ ਸਰਕਾਰ ਦੀ ਪੂਛ ਚੁਕਾ ਛੱਡੀ ਸਿੰਘਾਂ ਨੇ। ਜਿਹੜਾ ਜਿੰਦਾ ਹੈ, ਜਿੰਦਾ ਉਸ ਦਿਨ ਹਾਂਗ ਕਾਂਗ ਸੰਤਾਂ ਨੇ ਭੇਜਿਆ ਸੀ, ਜਿਹਦੇ ਅਟੈਕ ਹੁੰਦਾ ਉਹ ਬਾਅਦ ਚ ਆਉਂਦਾ। ਤਾਂ ਹੁਣ ਇਹ ਸਿੰਘ ਕੁਝ ਨਿਕਲ ਗਏ, ਪੈਂਤੀ ਹਜ਼ਾਰ ਸਿੰਘਾਂ ਨੇ ਮੋਛੇ ਪਾ ਦਿੱਤੇ ਫੌਜ ਦੇ। ਹੁਣ ਟੈਂਕਾਂ ਅੱਗੇ ਤੁਸੀਂ ਸਾਰੇ ਦੱਸੋ ਵੀ ਬੰਦੇ ਦੀ ਕਿੰਨੀ ਕੁ ਪਾਵਰ ਚੱਲ ਸਕਦੀ, ਕਿੰਨਾ ਕੁ ਚਿਰ ਲੜ ਲੜ ਸਕਦਾ। ਬਹੱਤਰ ਘੰਟੇ ਵੀਹਵੀਂ ਸਦੀ ਦੇ ਸੂਰਮੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਸਾ ਜੀ ਨੇ ਹਿੰਦ ਭਾਰਤ ਦੀ ਫੌਜ ਨਾਲ ਜੰਗ ਕੀਤੀ। ਜਿਹੜਾ ਬਰਾੜ ਜਰਨਲ ਹੱਲਾ ਕਰਦਾ ਹੈ, ਉਹਨੇ ਆਪਦੀ ਕਿਤਾਬ 'ਚ ਪੈਂਤੀ ਹਜ਼ਾਰ ਲਿਖਿਆ। ਮੈਨੂੰ ਸ਼ੱਕ ਬਾਹਲੇ ਵਲੇਟੇ ਆ ਸਿੰਘਾਂ ਨੇ ਮਿਲਟਰੀ ਵਾਲੇ। ਸੰਤਾਂ ਦੀ ਇੱਕ ਇੰਟਰਵਿਊ 'ਚ ਅਜੇ ਵੀ ਗੱਲ ਆਉਂਦੀ ਹੈ ਨੈੱਟ ਤੇ ਵੀ ਫੌਜ ਜੇ ਵੜ ਗਈ ਦਰਬਾਰ ਸਾਹਿਬ, ਮੈਂ ਲੋਥਾਂ ਦੇ ਟਰੱਕ ਭਰ ਭਰ ਕੇ ਭੇਜ ਦੂੰ। ਉਹਨੇ ਕਰਕੇ ਵਿਖਾਤਾ। ਸੰਤਾਂ ਨੇ ਇਹ ਵੀ ਪਹਿਲਾਂ ਭਵਿੱਖਬਾਣੀ ਕੀਤੀ ਸੀ ਬਈ ਇੰਦਰਾ ਫੌਜ ਲਾਜ਼ਮੀ ਚੜਾਊਗੀ ਤੇ ਹਮਲਾ ਵੀ ਹੋ ਜਾਣਾ। ਹੁਣ ਗੱਲ ਜੇ ਆਪਾਂ ਛੋਟੀ ਜੀ ਕਰੀਏ ਵੀ ਭਿੰਡਰਾਂ ਵਾਲੇ ਨੂੰ ਮਾਰਨਾ ਸੀ, ਫੜਨਾ ਸੀ ਤਾਂ ਬੜੇ ਤਰੀਕੇ ਸੀ, ਗੱਲ ਨਹੀਂ ਨਹੀਂ ਨਹੀਂ। ਉਦੋਂ ਬਾਅਦ ਦੀ ਗੱਲ ਕਰ ਲਓ, ਮੋਦੀ ਨੇ ਕਾਲੇ ਕਾਨੂੰਨ ਬਣਾ ਕੇ ਜੇ ਸਿੰਘੂ ਬਾਰਡਰ ਤੇ ਨਾ ਜਾਂਦੇ, ਸਾਢੇ ਸੱਤ ਸੌ ਸਾਡੇ ਭਰਾ ਸ਼ਹੀਦੀਆਂ ਨਾ ਪਾਉਂਦੇ, ਮੇਰੀਆਂ ਭੈਣਾਂ ਉੱਥੇ ਨਾ ਜਕਾਰੇ ਛੱਡਦੀਆਂ, ਉੱਥੇ ਲੰਗਰ ਨਾ ਚੱਲਦੇ, ਤੇ ਅੱਜ ਨੂੰ ਮੋਦੀ ਭਲਾ ਪੰਜਾਬ ਛੱਡਦਾ ਸੀ? ਸਵਾਲ ਪੈਦਾ ਨਹੀਂ ਹੁੰਦਾ। ਤੁਸੀਂ ਇੰਦਰਾ ਤੇ ਨਾ, ਇੰਦਰਾ ਦੀ ਗੱਲ ਛੱਡੋ, ਜਿਹੜਾ ਤਖਤ ਤੇ ਬੈਠੇਗਾ ਤੇ ਭਗਵੰਤ ਮਾਨ ਨੇ ਅੰਮ੍ਰਿਤ ਛਕਾਉਣ ਵਾਲੇ, ਨਸ਼ੇ ਛਡਾਉਣ ਵਾਲੇ ਅੰਮ੍ਰਿਤਪਾਲ ਨੂੰ ਕਾਲੇ ਪਾਣੀ ਭੇਜਤਾ। ਇਹ ਆਂਦਾ ਪਿਛਲੇ ਪ੍ਰਧਾਨਾਂ ਮੁੱਖ ਮੰਤਰੀਆਂ ਨਾਲੋਂ ਮੈਂ ਕਿਹੜਾ ਘੱਟ ਆ? ਇਹਨੇ ਆਖਿਆ ਘੱਟ ਮੈਂ ਵੀ ਨਹੀਂ। ਬੜੇ ਕਮਾਲ ਦਾ ਸੀਨ ਹੈ ਕਿ ਉਹਨੂੰ ਦੋ ਤਿੰਨ ਲੱਖ ਗਿਣਤੀ ਦੀ ਵੋਟਾਂ ਦੇ ਨਾਲ ਦੁਨੀਆ ਚੁਣਦੀ ਹੈ, ਤੇ ਇਹ ਹੁਣ ਇੱਕ ਸਾਲ ਦੀ ਐਨ ਐਸ ਏ ਹੋਰ ਲਾਤੀ। ਬੱਲੇ ਬੱਲੇ, ਕੱਲੀ ਇੰਦਰਾ ਦੀ ਗੱਲ ਨਾ ਸੋਚੋ, ਜਿਹੜਾ ਆਊਗਾ ਸਿੱਖਾਂ ਨੂੰ ਖਪਾਊਗਾ, ਧੱਕੇ ਨਾਲ ਹਥਿਆਰ ਚੁਕਾਊਗਾ। ਸੰਤਾਲੀ ਵੇਲੇ ਸਾਡੇ ਬਜ਼ੁਰਗਾਂ ਨੇ ਆਖਿਆ ਹੁਣ ਨਹੀਂ ਹਥਿਆਰ ਚੱਕਣੇ ਪੈਂਦੇ, ਤੇ ਇੰਦਰਾ ਨੇ ਆਖਿਆ ਮੈਂ ਚੁਕਾਉਣੀ ਆ।
ਪਿਆਰੇ ਖਾਲਸਾ ਜੀ, ਇੱਕ ਗੱਲ ਕਰਕੇ ਮੈਂ ਸਮਾਪਤੀ ਕਰਾਂ, ਇੱਕ ਕਵਿਤਾ ਹੋਰ ਸਾਂਝੀ ਕਰ ਲਈ। ਹੁਣ ਮੈਂ ਕੋਲ ਹੁੰਦਾ ਸੀ ਜਦੋਂ ਇਹ ਸਟੇਜ ਤੇ ਮੰਜੀ ਸਾਹਿਬ, ਬਾਦਲ, ਲੌਂਗੋਵਾਲ, ਤਲਵੰਡੀ, ਟੌਂਡਾ ਸਾਰੇ ਇੱਕ ਥਾਪੜਦੇ ਹੁੰਦੇ ਸੀ। ਜੇ ਫੌਜ ਚੜ੍ਹ ਕੇ ਆਈ ਸਾਡੇ ਛਾਤੀਆਂ ਉੱਤੋਂ ਦੀ, ਪਹਿਲਾਂ ਅਸੀਂ ਸ਼ਹੀਦੀ ਪਾਵਾਂਗੇ, ਫੇਰ ਫੌਜ ਦਰਬਾਰ ਸਾਹਿਬ 'ਚ ਵੜੂਗੀ। ਇਹਨਾਂ ਦੇ ਕਮਰੇ 'ਚ ਗੋਲੀ ਨਹੀਂ ਵੱਜੀ ਪੰਜ ਦਿਨ, ਨਾ ਤੋਪ ਦਾ ਗੋਲਾ ਵੱਜਿਆ। ਤੁਸੀਂ ਹੈਰਾਨ ਹੋ ਜਾਓਗੇ, ਇਹ ਸਮੁੰਦਰੀ ਹਾਲ 'ਚ ਬੈਠੇ ਸੀ ਕਿਉਂਕਿ ਗੱਲ ਪਹਿਲਾਂ ਗਿੱਟ ਮਿੱਟ ਹੋਈ ਸੀ। ਆਖਰ ਬਗਰੇੜੀ ਆਰ ਆਉਂਦਾ ਬੁਲਟ ਪ੍ਰੂਫ ਗੱਡੀ ਲੈ ਕੇ ਪੰਜ ਜੂਨ ਨੂੰ, ਤੇ ਉਹ ਇਹਨਾਂ ਸਾਰਿਆਂ ਨੂੰ ਕਮਰੇ ਚੋਂ ਕੱਢ ਕੇ ਗੱਡੀ 'ਚ ਬਿਠਾਉਂਦਾ ਤੇ ਇਹਨਾਂ ਨੂੰ ਏਸੀਆਂ ਦੇ ਥੱਲੇ ਜਾ ਕੇ ਛੋਲੇ ਤੇ ਪੂੜੀਆਂ ਖਵਾਉਂਦੀ ਸਰਕਾਰ। ਆਹ ਲੀਡਰ ਜਿਹੜੇ ਆਪਾਂ ਮਸਾਂ ਮਗਰੋਂ ਲਏ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਅਜੇ ਵੀ ਕੁੱਤੇ ਵਾਂਗੂ ਆਪਾਂ ਨੂੰ ਚਿੰਬੜੇ, ਅਜੇ ਵੀ, ਅਜੇ ਵੀ। ਪਿਆਰੇ ਖਾਲਸਾ ਜੀ, ਸੋ ਇਹਨਾਂ ਦੀ ਕਰਤੂਤ ਤੁਹਾਡੇ ਸਾਹਮਣੇ ਹੈ। ਮੈਨੂੰ ਇੱਕ ਬਜ਼ੁਰਗਾਂ ਦਾ ਆਖੇ, ਕੜਾਕਾ ਦਾ ਤੂੰ ਐਵੇਂ ਰਸਗੁੱਲਿਆਂ ਨਾਲ ਖਾ ਗਿਆ ਮਤਾ ਆਨੰਦਪੁਰ ਦਾ, ਲੌਂਗੋਵਾਲ ਤਾਂ ਦਾ ਬੰਦਾ ਹੀ ਬੜਾ ਚੰਗਾ ਸੀ। ਮੈਂ ਕਿਹਾ ਕਰੋੜ ਲਿਆ ਇੰਦਰਾ ਤੋਂ, ਪੰਜਾਹ ਲੱਖ ਦਿੱਤਾ ਮਾਨਾ ਵਾਲੇ ਸ਼ਿੰਦੇ ਨੂੰ, ਤੇ ਇਹਨੇ ਭਿੰਡਰਾਂ ਵਾਲੇ ਨੂੰ ਮਾਰਨ ਨੂੰ ਕੁੜੀ ਘੱਲੀ ਕੁਲਦੀਪ ਕੌਰ ਕੇ ਦਲਦੀਪ ਕੌਰ। ਉਹਦਾ ਇਰਾਦਾ, ਉਹਦਾ ਜਿਗਰਾ ਨਾ ਵਗਿਆ ਸੰਤਾਂ ਦੇ ਗੋਲੀ ਚਲਾਉਣ ਦਾ। ਰਿਵਾਲਵਰ ਉਹਦੇ ਕੋਲੇ ਸੀ, ਦੋ ਵਾਰੀ ਮੁੜ ਗਈ, ਤੀਜੀ ਵਾਰ ਉਹਨਾਂ ਨੇ ਸੁਰਿੰਦਰ ਸਿੰਦਾ ਜਿਹੜਾ ਯੋਧਾ ਬੜਾ ਸੰਤਾਂ ਦਾ ਬਾਡੀਗਾਰਡ ਪੀਏ ਹੁੰਦਾ ਸੀ, ਉਹ ਮਾਰਤਾ ਹੋਟਲ ਦੇ ਵਿੱਚ। ਮੈਂ ਐਸ ਲੌਂਗੋਵਾਲ ਦੀ ਤੂੰ ਗੱਲ ਕਰਦਾ। ਪਿਆਰੇ ਖਾਲਸਾ ਜੀ, ਆਪਣੀਆਂ ਜੜ੍ਹਾਂ ਉਹ ਬੰਦਾ ਕਿਹੜਾ ਕੁਰਸੀ ਤੇ ਬਹਿਣ ਵਾਲਾ ਜਿਹੜਾ ਨਹੀਂ ਵੜਦਾ, ਤੇ ਅਗਲੇ ਸਮੇਂ ਦਾ ਮੈਨੂੰ ਪਤਾ ਨਹੀਂ, ਮੇਰੀ ਤਾਂ ਆਪ ਤਿਆਰੀ ਹੁਣ। ਮੈਂ ਬੜਾ ਜ਼ੋਰ ਲਾਇਆ ਵੀ ਸ਼ਹੀਦਾਂ ਕੋਲੇ ਚੱਲੀਏ ਸੱਚਖੰਡ 'ਚ, ਬੜਾ ਸਾਰਾ ਹੀ ਜ਼ੋਰ ਲਾਤਾ, ਮੈਂ ਕਦੇ ਨਾ ਡਰਿਆ। ਪਰ ਪਤਾ ਹੀ ਨਹੀਂ ਪਰਮਾਤਮਾ ਨੇ ਤੁਹਾਡੀ ਆ ਪ੍ਰਚਾਰ ਦੀ ਸੇਵਾ ਲਈ ਮੈਨੂੰ ਦੱਬ ਵਾਲੀ ਅਰੈਸਟ ਕੀਤਾ ਹਰਿਆਣੇ ਦੀ ਪੁਲਿਸ ਨੇ, ਤੇ ਸਾਲ ਹਿਸਾਰ ਜੇਲ੍ਹ 'ਚ ਉੱਥੇ ਬੈਠਾ ਰਿਹਾ, ਤੇ ਮਗਰੋਂ ਮੁੰਡਾ ਛੱਡਿਆ ਹੀ ਕੋਈ ਨਹੀਂ, ਮੇਰੇ ਆਉਂਦੇ ਨੂੰ ਸਾਰੇ ਮਾਰਤੇ। ਪਿਆਰੇ ਖਾਲਸਾ ਜੀ, ਆਓ ਹੁਣ ਆਖਰੀ ਇੱਕ ਕਵਿਤਾ ਸਾਂਝੀ ਕਰਦੇ ਹਾਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਛੇ ਜੂਨ ਸਾਢੇ ਨੌ ਵਜੇ ਅਕਾਲ ਤਖਤ ਦੇ ਹੇਠੋਂ ਨਿਕਲਦੇ, ਉਹਨਾਂ ਦੇ ਨਾਲ ਅੱਠ ਸਿੰਘ ਹੈ, ਭਾਈ ਅਮਰੀਕ ਸਿੰਘ ਵੀ। ਸੰਤਾਂ ਨੇ ਆਪਣੇ ਕੀਰਤਨ ਸੋਹਲਾ ਆਪ ਪੜ੍ਹਿਆ, ਅੰਤਮ ਅਰਦਾਸ ਆਪਦੀ ਆਪ ਕੀਤੀ, ਲੈ ਕੇ ਮਸ਼ੀਨ ਗੰਨਾ, ਦੋ ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਮਾਲਕ, ਉੱਥੇ ਜਾ ਕੇ ਖਾਲਸਾ ਦੇ ਨਾਅਰੇ ਲਾਏ। ਉਧਰੋਂ ਮਿਲਟਰੀ ਪੈ ਗਈ, ਗੋਲੀਆਂ ਮਾਰਦੇ ਛਾਤੀ 'ਚ ਖਾ ਕੇ ਸ਼ਹੀਦੀਆਂ ਪਾ ਗਏ ਸਿੰਘ। ਸੰਤ ਜਰਨੈਲ ਸਿੰਘ ਵੀ ਸ਼ਹੀਦੀ ਪਾ।
ਪਰ ਉਹ ਸ਼ਹੀਦ ਨਹੀਂ ਮੰਨੇ, ਉਹ ਜਿਉਂਦੇ ਆ, ਉਹ ਅਮਰ ਹੈ, ਉਹ ਸਦਾ ਅਮਰ ਰਹਿਣਗੇ। ਇੱਕ ਯੋਧਾ ਵੀਹਵੀਂ ਸਦੀ ਦਾ ਹੋਇਆ ਜਿਹਨੇ ਹਿੰਦੁਸਤਾਨ ਭਾਰਤ ਦੀ ਸਰਕਾਰ ਨੂੰ ਦੱਸ ਦਿੱਤਾ ਕਿ ਇਹ ਸਿੱਖਾਂ ਨੂੰ ਨਾ ਕੋਈ ਖਤਮ ਕਰ ਸਕਦਾ, ਨਾ ਕਰੂਗਾ, ਭਾਵੇਂ ਮੋਦੀ ਤੋਂ ਅੱਗੇ ਕਿੰਨੇ ਹੋਰ ਆ ਜਾਣ, ਖਤਮ ਨਹੀਂ ਕੋਈ ਕਰ ਸਕਦਾ ਪਿਆਰੇ ਖਾਲਸਾ ਜੀ। ਪਰ ਮੇਰੀ ਇੱਕ ਬੇਨਤੀ ਹੈ ਵੀ ਆਪਾਂ ਜੇ ਗੁਰਬਾਣੀ ਨੂੰ ਨਾ ਛੱਡਿਆ, ਅੰਮ੍ਰਿਤ ਖੰਡੇ ਬਾਟੇ ਦਾ ਨਾ ਛੱਡਿਆ ਤੇ ਸਤ ਸੰਗ, ਇਹ ਤਿੰਨ ਚੀਜ਼ਾਂ ਨਾਲ ਜੁੜੇ ਰਹੇ ਤਾਂ ਆਪਾਂ ਮਰਦੇ ਨਹੀਂ। ਜਦੋਂ ਇਹਨਾਂ ਨਾਲੋਂ ਟੁੱਟ ਗਏ, ਇਹਨਾਂ ਨਾਲੋਂ ਤੋੜਨ ਦੀ ਫੁੱਲ ਕੋਸ਼ਿਸ਼ ਤੁਹਾਨੂੰ ਆਰ ਐਸ ਐਸ ਵੱਲੋਂ, ਸਰਕਾਰ ਵੱਲੋਂ ਕੀਤੀ ਹੈ। ਕਈ ਸਾਲਾਂ ਤੋਂ ਮੀਟਿੰਗ ਹੋਈ ਸੀ ਦਿੱਲੀ, ਉਹਨਾਂ ਨੇ ਆਖਿਆ ਸਹਿਜ ਪਾਠ ਜਿਹੜੇ ਸਿੱਖ ਕਰਾਉਂਦੇ ਬੰਦ ਹੋਣੇ ਚਾਹੀਦੇ, ਇਹਨਾਂ ਦੇ ਘਰੇ ਮਹਾਰਾਜ ਨਹੀਂ ਜਾਣਾ ਚਾਹੀਦਾ। ਤੇ ਬਾਬਿਆਂ ਡੇਰਿਆਂ ਵਾਲਿਆਂ ਨੇ ਆਖਿਆ ਸਾਡੀ ਜ਼ਿੰਮੇਵਾਰੀ ਹੈ, ਪੰਦਰਾਂ ਸਾਲਾਂ ਨੂੰ ਜੇ ਮਹਾਰਾਜ ਘਰੇ ਲੈ ਜਾਣ ਸਾਨੂੰ ਬਾਬੇ ਕੌਣ ਆਖੂਗਾ। ਉਹਨਾਂ ਨੇ ਸੁਖਮਨੀ ਚਲਾਤੀ, ਅਸੀਂ ਭੇਡ ਚਾਲ ਬਣਾ ਲਈ। ਮੈਂ ਬਾਣੀ ਨੂੰ ਮਾੜਾ ਨਹੀਂ ਕਹਿੰਦਾ, ਅਸੀਂ ਹੁਣ ਗੁਰਦੁਆਰੇ ਸੁਖਮਣੀ ਕਰਾਉਣੀ ਹੈ ਵੀ ਘਰੇ ਕਿਤੇ ਸਾਡੇ ਮਹਾਰਾਜ ਨਾ ਜਾ ਵੜੇ। ਅਸੀਂ ਲੜੀਆਂ ਤੇ ਕੋਤਰੀਆਂ 'ਚ ਹਜ਼ਾਰਾਂ ਰੁਪਈਆ ਦੇ ਕੇ ਉੱਥੇ ਖੰਡ ਪਾਠ ਕਰਾਉਣੇ ਹੈ ਵੀ ਸਾਡੇ ਕਿਤੇ ਘਰੇ ਮਹਾਰਾਜ ਨਾ ਜਾ ਵੜੇ। ਜੇ ਮੇਰਾ ਝੂਠ ਹੋਵੇ ਮੈਂ ਸਿਰ ਲੁਹਾ ਦੇਣਾ। ਅੱਜ ਮਹਾਰਾਜ ਸਿੱਖਾਂ ਦੇ ਘਰੇ ਸੱਠ ਪਰਸੈਂਟ ਬੰਦ ਹੋ ਗਿਆ, ਪੰਜ ਸੱਤ ਸਾਲਾਂ ਨੂੰ ਜਮਾਂ ਬੰਦ ਹੋ ਜਾਣਾ। ਮੇਰੀ ਗੱਲ ਯਾਦ ਰੱਖਿਆ ਜੋ, ਸ਼ਮਸ਼ਾਨ ਘਾਟਾਂ 'ਚ ਕਮਰੇ ਬਣ ਜਾਣੇ, ਉੱਥੇ ਗੱਦੇ ਵਿਛ ਜਾਣੇ ਹੈ। ਸੰਸਕਾਰ ਕੀਤਾ ਜਪਜੀ ਸਾਹਿਬ ਜਾਂ ਸੁਖਮਨੀ ਪੜ੍ਹੀ, ਉੱਥੇ ਹੀ ਬਾਪੂ ਤੇ ਬੇਬੇ ਦਾ ਕੰਮ ਨਿਬੜਨਾ ਹੋ ਜਾਣਾ। ਕਿਸੇ ਨੇ ਮਹਾਰਾਜ ਘਰੇ ਨਹੀਂ ਲਿਆਉਣਾ। ਬਚ ਜੋ ਜੇ ਬਚੀਦਾ, ਜੇ ਬਚਣਾ ਤੇ ਗੁਰਬਾਣੀ ਨਾਲੋਂ, ਅੰਮ੍ਰਿਤ ਨਾਲੋਂ, ਸਤ ਸੰਗ ਨਾਲੋਂ ਨਾ ਟੁੱਟੀਏ। ਆਓ ਸੰਤ ਜਰਨੈਲ ਸਿੰਘ, ਸੋ ਉਸ ਜਰਨੈਲ ਨੇ, ਉਹਨਾਂ ਯੋਧਿਆਂ ਨੇ ਪੈਂਤੀ ਹਜ਼ਾਰ ਬਹੱਤਰ ਘੰਟੇ ਜੰਗ ਕਿਵੇਂ ਲੜੀ, ਇਹਨਾਂ ਲਾਈਨਾਂ ਨੂੰ ਸੁਣੀਏ ਢਾਡੀ ਜਥਾ। ਸੋ ਸਫਰੀ ਸਾਹਿਬ ਭਾਈ ਰੂਪਾ, ਭਾਈ ਭੋਲਾ ਜੀ ਰੂਪਾ, ਸਰੰਗੀ ਮਾਸਟਰ ਉਦੋਂ ਦਾ ਹੀ ਇੱਥੇ ਆਉਂਦਾ ਹੈ ਜਦੋਂ ਆ ਕੱਚਾ ਹੀ ਹੁੰਦਾ ਸੀ ਸਾਰਾ ਕੁਛ। ਇਹਨੂੰ ਸਾਰੀ ਉਮਰ ਹੀ ਹੋ ਗਈ ਤੁਹਾਡੇ ਕੋਲੇ ਆਉਂਦੇ ਨੂੰ। ਸੋ ਲਹਿਰੀ ਸਾਹਿਬ ਇਉਂ ਬਿਆਨ ਕਰਦੇ ਜੀ, ਸੁਣੀਏ।